ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ 'ਚ ਦੱਸਣਾ ਤੁਹਾਨੂੰ ਮਿੱਤਰੋ, ਟੌਪ 10 ਜਾਫੀ ਨਿਊਜ਼ੀਲੈਂਡ 'ਚੋਂ ਕਿਹੜੇ ਰਹੇ ਆ ਪਹਿਲੇ ਨੰਬਰ ਦੇ ਟੌਪ 10, ਉਹਨਾਂ ਦੀ ਅਪਡੇਟ ਦੇਵਾਂਗੇ। ਸੋ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਗੱਲ ਕਰੀਏ ਪਹਿਲੇ ਨੰਬਰ ਤੇ ਕਿਹੜਾ ਰਿਹਾ, ਪਹਿਲੇ ਨੰਬਰ ਤੇ ਕੌਣ ਆਇਆ ਮਿੱਤਰੋ? ਨਿਊਜ਼ੀਲੈਂਡ ਸੀਜ਼ਨ ਦਾ ਨਹੀਂ ਇਹ ਇਕੱਲਾ, ਇਹ ਹਰ ਥਾਂ ਤੋਂ ਹੀ ਬੈਸਟ ਬਣਦਾ। ਉਹਦਾ ਨਾਮ ਮਿੱਤਰੋ Shillu ਹਰਿਆਣੇ ਵਾਲਾ। ਇਹਨੇ ਜੋ ਹੈ 100 ਦੇ 108 ਟੱਚ ਲਏ ਆ ਤੇ 37 ਜੋ ਹੈ ਜੱਫੇ ਲਾਏ ਆ ਮਿੱਤਰੋ। 12 ਮੈਚ ਖੇਡੇ ਆ ਤੇ 4 ਕੱਪ ਮਿੱਤਰੋ ਟੂਰਨਾਮੈਂਟਾਂ 'ਚ ਹਿੱਸਾ ਲਿਆ Shillu ਨੇ। ਦੂਜੇ ਨੰਬਰ ਤੇ ਉਬੈਦੁੱਲਾ ਰਾਜਪੂਤ ਆ, 94 ਟੱਚ ਲੈ ਕੇ ਮਿੱਤਰੋ 30 ਜੱਫੇ ਜੋ ਹੈ ਰਾਜਪੂਤ ਨੇ ਵੀ ਐਤਕੀ ਲਾਏ ਆ, 11 ਮੈਚ ਤੇ 5 ਜੋ ਹੈ ਟੂਰਨਾਮੈਂਟ। ਸਣੀ ਕਾਲੇ ਸੰਘਿਆਲ ਨੇ ਮਿੱਤਰੋ 67 ਟੱਚ ਲੈ ਕੇ 27 ਜੱਫੇ। ਇਦੂ ਬਾਅਦ ਚੌਥੇ ਨੰਬਰ ਤੇ ਮਨੀਸ਼ Shillu ਦਾ ਭਰਾਈ, 91 ਟੱਚ ਤੇ 22 ਜੱਫੇ ਮਿੱਤਰੋ ਮਨੀਸ਼ ਨੇ ਲਾਏ ਆ। ਅਮਨ ਖੱਤਰੀ ਨੇ 79 ਟੱਚ ਤੇ ਜੋ ਹੈ 20 ਦੇ ਕਰੀਬ, 28 ਸ਼ਾਇਦ ਇੰਨੇ ਕੀ ਲਿਖਿਆ, 20 ਜੋ ਹੈ ਸਟਾਪ ਲਾਏ ਆ। ਤੇ ਗੋਪੀ ਮਾਨਕੀ ਨੇ 10 ਜੱਫੇ, 18 ਜੱਫੇ ਸ਼ਾਇਦ ਤੇ 83 ਜੋ ਹੈ ਟੱਚ ਲਏ ਆ। ਇਹ ਮਿੱਤਰੋ ਰਿਕਾਰਡ ਰਿਹਾ। ਪਹਿਲੇ 6 ਜਾਫੀ ਤੁਹਾਨੂੰ ਦੱਸੇ ਆ ਮੈਂ। ਸੋ ਮੈਨੂੰ ਨਾ ਇਧਰੋਂ ਥੋੜ੍ਹਾ ਧੁੰਦਲਾ ਦੱਸ ਰਿਹਾ, ਤਾਂ ਕਰਕੇ ਜੇ ਕੋਈ ਜੱਫੇ ਇੱਧਰ ਉੱਧਰ ਦੱਸੇ ਜਾਂਦੇ ਆ, ਉਹਦੇ ਲਈ ਦਿਲ ਤੋਂ ਮਾਫੀ ਮੰਗਦੇ ਆ। ਅੱਗੇ ਗੁਲਾਮ ਫਰੀਦ ਟੋਕਾ, ਇਹ ਪਾਕਿਸਤਾਨ ਲਹਿੰਦੇ ਵਾਲਾ ਮਿੱਤਰੋ, 63 ਟੱਚ ਤੇ 17 ਜੱਫੇ ਇਹਨੇ ਲਾਏ ਆ। ਇਹਨੇ ਵੀ ਟੌਪ ਦੀ ਗੇਮ ਖੇਡੀ ਆ ਮਿੱਤਰੋ। ਸੋਨੀ ਫੱਕਰ ਝੰਡੇਵਾਲ ਨੇ 17 ਜੱਫੇ ਲਾਏ ਆ 71 ਟੱਚ ਲੈ ਕੇ ਮਿੱਤਰੋ। ਤੇ ਜਲਾਲਪੁਰੀਆ ਪਾਲਾ ਵੀ ਆ, ਇਹ ਵੀ ਵੱਡੀ ਗੱਲ ਹੋ ਗਈ ਆ ਬਈ ਉਸਤਾਦ ਵੀ ਟੌਪ 10 'ਚ ਤਾਂ ਪਹਿਲੇ ਤੇ ਵੈਸੇ ਬਣਦਾ, ਕਿਉਂਕਿ ਲੰਮੇ ਟਾਈਮ ਤੋਂ ਖੇਡਣਾ, ਇਹਨਾਂ ਦਾ ਆਉਣਾ ਹੀ ਇੱਕ ਵੱਡਾ ਹੋ ਜਾਂਦਾ ਕੰਮ। ਟੱਚ ਮਿੱਤਰੋ ਇਹਨਾਂ ਨੇ 56 ਲਏ ਆ ਤੇ 16 ਜੱਫੇ ਪਾਲੇ ਨੇ ਵੀ ਐਤਕੀ ਲਾਤੇ ਆ। ਅਮਨ ਦਿਉਰੇ ਵਾਲਾ 10ਵੇਂ ਨੰਬਰ ਦਾ ਜਾਫੀ ਆ। ਸੋ ਇਹ ਮਿੱਤਰੋ ਰਿਕਾਰਡ ਰਿਹਾ, ਜਿਹੜੀ ਚੀਜ਼ ਤੁਹਾਨੂੰ ਦੱਸਤੀ ਵੀ 10 ਜਾਫੀ ਇਹ ਮਿੱਤਰੋ ਇਸ ਸੀਜ਼ਨ ਦੇ ਬਣੇ ਆ। ਬਹੁਤ ਸੋਹਣੀ ਖੇਡ ਦਿਖਾਈ ਆ Shillu ਨੇ। ਇਹ ਹਰ ਥਾਂ ਤੋਂ ਹੀ ਬੈਸਟ ਬਣਦਾ, ਕੈਨੇਡਾ, ਅਮਰੀਕਾ, ਹਰ ਸੀਜ਼ਨਾਂ ਦੇ ਮਿੱਤਰੋ ਜਿੱਥੇ ਜਿੱਥੇ Shillu ਖੇਡਿਆ ਉੱਥੋਂ ਬੈਸਟ ਬਣਿਆ ਇਹ। ਇਹ ਰੋਹਤਕ ਵਾਲੇ ਦਾ ਦੌਰ ਚੱਲਦਾ। ਸੋ ਇਹਦੀ ਗੇਮ ਬਹੁਤ ਵੱਖਰੀ ਆ, ਇਹ ਨਾਮ ਬਣਾਈ ਆਉਂਦਾ। ਹਜੇ ਤਾਂ ਹੋਰ ਚੀਜ਼ਾਂ, ਬਹੁਤ ਛੋਟੀ ਉਮਰ ਆ, ਬਹੁਤ ਕੁਛ ਕਰਨਾ Shillu ਨੇ। ਲੈ ਵੀ Shillu ਦਾ ਉਮੀਦਾਂ ਬਹੁਤ ਆ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਕੁਝ ਗਲਤ ਬੋਲਿਆ ਗਿਆ ਹੋਇਆ ਇੱਧਰ ਉੱਧਰ, ਉਹਦੇ ਲਈ ਦਿਲ ਤੋਂ ਮਾਫੀ ਮੰਗਦੇ ਆ। ਨਵੀਂ ਵੀਡੀਓ ਵਿੱਚ ਮਿਲਾਂਗੇ, ਧੰਨਵਾਦ।